ਤੋ ਗੁਰਦਾਸਪੁਰ ਦੇ ਕਲਾਂੌਰ ਨੇੜੇ ਪਿੰਡ ਸਾਰੇ ਚੱਕ ਦੇ ਵਿੱਚ ਇੱਕ ਬੇਸਹਾਰਾ ਵਿਧਵਾ ਜਿਹੜੇ ਕੀ ਕੁਦਰਤੀ ਮਾਰ ਦੀ ਮਾਰੀ ਹੋਈ ਹੈ ਤਾਂ ਮਹੰਗਾ ਅਜੇ ਬੂਸ ਦੇ ਨਾਲ ਪਹਿਲਾਂ ਹੀ ਪੇੜ ਉੱਤੇ ਪਰਿਵਾਰ ਬਰਸਾਤ ਕਾਰਨ ਤਬਾਹ ਹੋ ਗਿਆ। ਵਸਾਤਾ ਨੂੰ ਉਸ ਦਾ ਕੱਚਾ ਮਕਾਨ ਪੂਰੀ ਤਰ੍ਹਾਂ ਦੇ ਨਾਲ ਢਾਹ ਦਿੱਤਾ ਹੈ। ਜਿਸ ਦੇ ਵਿੱਚ ਬੈਰ ਦੇ ਅਲਮਾਰੀ ਤੇ ਫ੍ਰੀਜਰ ਸੂਈ ਤਾਂ ਹਰ ਸਮਾਨ ਚਪਨਾ ਚੁੱਕੀ ਹੋ ਗਿਆ। ਉਹ ਘਰ ਤੋਂ ਬਾਹਰ ਹੁਣ ਤੋਂ ਬਾਅਦ ਇਹ ਪੈਣ ਪਿਛਲੇ 4-5 ਮਹੀਨਿਆਂ ਤੋਂ ਕਿਸੇ ਹੋਰ ਦੇ ਘਰ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੈ। ਹੁਣ ਉਹ ਸਮਾਜ ਸੇਵੀ ਤੇ ਦਾਨੀ ਸੱਜਣਾ ਕੋਲ ਮਦਦ ਦੀ ਅਪੀਲ ਕਰ ਰਹੀ ਹੈ। ਤਾਂ ਜੋ ਉਸ ਦਾ ਮੂੜ ਜਿਹੜਾ ਕਿ ਕੱਚਾ ਮਕਾਨ ਜਿਹੜਾ ਕਿ ਪੱਕਾ ਬਣਾਇਆ ਜਾਵੇ ਸਤਿਗੁਰ ਜੀ ਮੈਂ ਤੁਹਾਡਾ ਆਪਣਾ ਲਖਪ੍ਰੀਤ ਸਿੰਘ ਖੁਸ਼ੀਵਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਕਸਬਾ ਕਾਹਮਾ ਨਜ਼ਦੀਕ ਪਿੰਡ ਸਾਲੇ ਚੱਕ ਦੇ ਵਿੱਚ ਸੋ ਕੁਦਰਤੀ ਮਾਰ ਦੇ ਨਾਲ ਕਾਫੀ ਜਿਹੜੇ ਘਰਾਂ ਨੂੰ ਨੁਕਸਾਨ ਨਹੀਂ ਕੋਈ ਨਹੀਂ ਤੇ ਕੁਝ ਜਿਹੜੇ ਹਰਦਲ ਪੇੜ ਦੇ ਵਿੱਚ ਆਏ ਸਨ ਕੁਦਰਤ ਦੀ ਮਾਰ ਦੇ ਵਿੱਚ ਉਹਨਾਂ ਨੂੰ ਚੱਕ ਵੀ ਜਿਹੜੇ ਨੇ ਮਿਲ ਚੁੱਕੇ ਨੇ ਤਾਂ ਉਹਨਾਂ ਘਰਾਂ ਦੀ ਵੀ ਜੜੀ ਪਰਪਾਈ ਹੋ ਚੁੱਕੀ ਆ ਤਾਂ ਕੁਝ ਘਰ ਜਿਹੜੇ ਨੇ ਗ੍ਰਿਕਾਂ ਵੱਲੋਂ ਗੋਦ ਲੈ ਗਏ ਸਾਨੂੰ ਤਾਂ ਕੁੱਦ ਜਿਹੜੀਆਂ ਇਹ ਸਮਾਜਿਕ ਸੰਸਥਾ ਸਾਨੂੰ ਉਹਨਾਂ ਵੱਲੋਂ ਜਿਹੜੇ ਨੇ ਪਰਪਾਈ ਉਹਨਾਂ ਦੀ ਕਰ ਦਿੱਤੀ ਗਈ ਆ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਨੇ ਨੂੰ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਸੋ ਇਹ ਵੀ ਇੱਕ ਉਹ ਘਰ ਹੈ ਜਿਹੜਾ ਇਸ ਹਰਦਲ ਪੇੜ ਦੇ ਵਿੱਚ ਆਪਾਂ ਕਹਿ ਸਕਦੇ ਆ ਜਦੋਂ ਬਾਰਸ਼ਾਂ ਰੋਕ ਰੋਕ ਕੇ ਹੋਈਆਂ ਸਨ ਤਾਂ ਇਸ ਘਰ ਨੂੰ ਵੀ ਜਿਹੜੀਆਂ ਬਾਰਸ਼ਾਂ ਨੇ ਆਪਣੀ ਲਪੇ ਜੋਕਦਮ ਹੀ ਇਹਨਾਂ ਜਿਹੜਾ ਵਾ ਮਤਲਬ ਕੱਚੀ ਜਿਹੜੀ ਛੱਤ 'ਚ ਡਿੱਗ ਪਈ ਕਿ ਇਹਨਾਂ ਕੋ ਘਰ ਵਾਲਿਆਂ ਦੇ ਕੋਲੋਂ ਆਰਦਾ ਕੋਈ ਸਮਾਨ ਵੀ ਜਿਹੜਾ ਨਹੀਂ ਕੱਢਿਆ ਗਿਆ ਪੇਟੀ ਤੱਕ ਜਿਹੜੀ ਆ ਉਹ ਥੱਲੇ ਆ ਦਸਮ ਜੋਗ ਬੈੱਡ ਤੱਕ ਜਿਹੜੇ ਥੱਲੇ ਨੇ ਬਿਲਕੁਲ ਫਰਜ ਫ੍ਰਿਜ ਤੱਕ ਜਿਹੜੀ ਆ ਘਰ ਵਾਲਿਆਂ ਦੇ ਕੰਨ ਦੇ ਜੋਗ ਥੱਲੇ ਹੋਰ ਵੀ ਜਿਹੜਾ ਲੋੜੀਦਾ ਸਮਾਨ ਜਿਹੜੇ ਘਰ ਦੇ ਵਿੱਚ ਹੁੰਦਾ ਉਹ ਸਾਰਾ ਹੀ ਇਹ 7 ਦਿਨਾਂ ਨਾਲ ਜਿਹੜਾ ਥੱਲੇ ਜਿਹੜਾ ਦੱਬਿਆ ਚੁੱਕਾ ਸੋ ਘਰ ਵਾਲੇ ਨੰਬਰ ਦੇ ਤਾਂ ਸਮਝੋਗੇ ਚਲੋ ਕੋਈ ਨੁਕਸਾਨ ਨਹੀਂ ਜਿਹੜਾ ਮਾਲੀ ਮਾਲੀ ਨੁਕਸਾਨ ਹੈ ਜਿਹੜਾ ਘਰ ਦੀ ਜਿਹੜੀ ਚੀਜ਼ਾਂ ਨੇ ਉਹ ਤਾਂ ਹੋ ਚੁੱਕਾ ਹੈ ਪਰ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ ਸੋ ਇਹ ਉਹ ਬੱਡ ਜਿੱਥੇ ਘਰ ਦੇ ਪਰਿਵਾਰਕ ਜਿਹੜੇ ਮੈਂਬਰ ਜਿਹੜੇ ਨੇ ਮੌਜੂਦ ਸਨ ਘਰ ਦੇ ਵਿੱਚ ਸੌ ਰਹੇ ਸਨ ਸੋ ਕਿਸ ਟਾਈਮ ਜਿਹੜੀ 7 ਡਿਗਰੀ ਸਾਰੀ ਗੱਲਬਾਤ ਵੀ ਜਿਹੜੀ ਜਰੂਰ ਕਰਾਂਗੇ ਸੋ ਇੱਕ ਵਾਰੀ ਜਿਹੜੀ ਘਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਇੰਨੀ ਸਾਂਝੀ ਕਰ ਦਿੱਤੀਆਂ ਸੋ ਗਾੜੇ ਦੀ ਜਿਹੜੀ ਚਣਾਈ ਹੈ ਜਿਹੜੀ ਆ ਉਹ ਇਹ ਪਹਿਲੀ ਜਿਹੜੀ ਸਮੇਂ ਦੇ ਵਿੱਚ ਜਿਹੜੀ ਚੱਲਦੀ ਸੀ ਉਹ ਚਣਾਈਆਂ ਸੋ ਬਾਲੇ ਵੀ ਜਿਹੜੇ ਨੇ ਪ ਮਨੇ ਆਪ ਜਿਹੜੀਆਂ ਪੁਗਾ ਚੁੱਕੇ ਨੇ ਤੁਸੀਂ ਦੇਖ ਸਕਦੇ ਇਸ ਕਮਰੇ ਦੇ ਵਿੱਚ ਜਿੱਥੇ ਆਪਾਂ ਖੜੋਤੇ ਆ ਬਿਲਕੁਲ ਹੀ ਰਿਸਕ ਦੇ ਨਾਲ ਖੜੋਤੇ ਆ ਕਿਸੇ ਟਾਈਮ ਇਹ ਜਿਹੜਾ ਇਹ ਕਮਰਾ ਜਿਹੜਾ ਇਹ ਹਾਦਸਾ ਅਗਰਸ ਹੋ ਸਕਦਾ ਸੋ ਮੈਂ ਕੰਮ ਮੈਨੂੰ ਕਹਾਂਗਾ ਇਕੱਲੀ ਤਾਂ ਵੀ ਜਿਹੜੀਆਂ ਤਸਵੀਰਾਂ ਜਿਹੜੀਆਂ ਟੱਲਾਂ ਦੀਆਂ ਉਹ ਵੀ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਡੀ ਕਰ ਦਿੱਤੀਆਂ ਸੋ ਪਹਿਲਾਂ ਵੀ ਜਿਹੜੀਆਂ ਨੇ ਆਪਣੀ ਜਿਹੜੀਆਂ ਨੇ ਦਰਜਾ ਜਿਹੜੀਆਂ ਨੇ ਜਿਸ ਇਰਜਾਮ ਤੇ ਸਾਨੂੰ ਉਹ ਆਪਣੇ ਦਰਜੇ ਜਿਹੜੀਆਂ ਹੋਰ ਜਿਹੜੀਆਂ ਉਹ ਸਾੜ ਚੁੱਕੀਆਂ ਨੇ ਸੋ ਕਈ ਥਾਵਾਂ ਤੋਂ ਜਿਹੜੀਆਂ ਦਿੱਥਾਂ ਜਿਹੜੀਆਂ ਨੇ ਉਹ ਕਬਰੇ ਦੇ ਵਿੱਚ ਪੈ ਚੁੱਕੀਆਂ ਨੇ ਉਹ ਇਹ ਉਸੇ ਤਰ੍ਹਾਂ ਹੀ ਜਿਹੜਾ ਕਮਰਾ ਜਦੋਂ ਨੁਕਸਾਨਦਾਇਕ ਹੋਇਆ ਨਾ ਕਰਦਾਂ ਪਰਿਵਾਰਕ ਮੈਂਬਰ ਦੇ ਕੋਲ ਕੋਈ ਚੀਜ਼ ਜਿਹੜੀ ਆ ਇਹ ਬਿਲਕੁਲ ਹੀ ਜਿਹੜੀ ਕੱਢੀ ਨਹੀਂ ਗਈ ਤੇ ਕੋਈ ਵੀ ਜਿਹੜਾ ਸਮਾਨ ਮੇਰੇ ਖਿਆਲ ਨਾਲ ਬਚਾਇਆ ਨਹੀਂ ਗਿਆ ਸੋ ਪਰਿਵਾਰਕ ਮੈਂਬਰ ਜਿਹੜੇ ਸਾਡੇ ਨਾਲ ਮੌਜੂਦ ਨੇ ਜਰੂਰ ਗੱਲਬਾਤ ਕਰ ਲੈਣੇ ਆ ਸੋ ਇਹ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਜਿਹੜੀਆਂ ਕੀਤੀਆਂ ਨੇ ਉਹ ਆਪਾਂ ਇਸ ਦਾ ਵੀ ਆ ਦੇਖ ਸਕਦੇ ਤੁਸੀਂ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਬਾੜੀਆਂ ਜਿਹੜੀਆਂ ਇਹ ਉਸ ਟਾਈਮ ਦੀ ਜਿਹੜੀਆਂ ਲੱਗੀਆਂ ਨੇ ਸੋ ਇਹ ਵੀ ਆਪਣਾ ਜਿਹੜਾ ਪੂਰਾ ਜਿਹੜਾ ਹੌਂਦ ਜਿਹੜੀ ਆ ਆਪਣਾ ਪਰਭਾਈ ਜਿਹੜੀ ਕਰ ਚੁੱਕੇ ਉਹਨਾਂ ਜ਼ ਉਹ ਇਹਨਾਂ ਦਾ ਵੀ ਜਿਹੜਾ ਮੁਕੰਮਲ ਤੌਰ ਤੇ ਜਿਹੜਾ ਕੰਮ ਜਿਹੜਾ ਕੰਪਲੀਟ ਹੋ ਚੁੱਕਾ ਸੋ ਮੈਂ ਮੈਂਬਰ ਸਰਦਨ ਮਜੂਰ ਨੂੰ ਜਰੂਰ ਕੱਲਣਾ ਸੱਚ ਜੀ ਸੱਚ ਕੀ ਨਾ ਬਣਾਈ ਕਿੰਦਰ ਕਿਹੜਾ ਬੰਦਾ ਹੈ ਜੀ ਚੱਲੇ ਚੱਕ ਕਿੰਨੇ ਜਿਹੜਾ ਖਬਰ ਜਿਹੜਾ ਫਿਰ ਨੁਕਸਾਨ ਦੇ ਕਿਉਂ ਆਇਆ ਇਹ ਅੰਦਰ ਹੈ ਭਾਜੀ ਜਦੋਂ ਸਾਰਾ ਵੀ ਡੱਗ ਪਿਆ ਤੇ ਜਾਨੀ ਕਿ ਬੱਚੇ ਆਏ ਤੇ ਬੱਚਾ ਨੇ ਹਨ ਕੇ ਵੇਖਿਆ ਤਾਂ ਮੈਨੂੰ ਖੁਦ ਨਹੀਂ ਪਤਾ ਕਿੰਨਾ ਦਾਣਾਂ ਦੇ ਵਿੱਚ ਨੁਕਸਾਨ ਦੇ ਕਿਉਂ ਆਇਆ ਹਾਂਜੀ ਕਿਹੜੇ ਦਾਣਾਂ ਦੇ ਵਿੱਚ ਨੁਕਸਾਨ ਦੇ ਕਿਉਂ ਆਇਆ ਆ ਪਾਣੀ ਜਦੋਂ ਆਇਆ ਬਹੁਤ ਸੁੰਦਰ ਬਾਹਰ ਦੇ ਵਿੱਚ ਮਤਲਬ ਇਹ ਜਿਹੜਾ ਪਾਣੀ ਦੇ ਥੱਲੇੋਂ ਬਮਾਰ ਕੀਤੀ ਜਾਂ بارشਾਂ ਨੇ ਮਾਰ ਕੀਤੀ। بارش ਨੇ ਮਾਰਸ ਕਾ ਬਹੁਤ ਨੁਕਸਾਨ ਕੀਤਾ। ਨੁਕਸਾਨ ਕੀਤਾ। ਹਾਂਜੀ। ਨਹੀਂ ਸਮਾਂ ਰਹਿ ਤਜਿਵੇਂ ਤਰਪਾਲਾਂ ਦੀ ਮਤਲਬ ਇੰਨੀ ਜਿਹੜੀਆਂ ਸਮਾਲ ਸੀ ਵੀ ਸੰਸਥਾ ਜਾਂ ਮਤਲਬ ਦਾਨੀ ਸੱਜੇ ਦੇ ਰਹੇ ਸੀ ਤੂੰ ਤਰਪਾਲ ਤੁਰ ਪਾ ਕੇ ਇਹਨੂੰ ਥੋੜੀ ਬਹੁਤੀ ਕੀਚਨ ਕਵਰ ਕੀਤਾ। ਨਹੀਂ ਐ ਪਹਿਲਾ ਕਿਤਾ ਇਹ ਤਾਂ ਉਹਨੂੰ ਕੋਈ ਨਹੀਂ ਪਤਾ ਲੱਗਾ ਫਿਰ ਸੋ ਤਿਆਂ ਦੇ ਸਾਡੇ ਤਾਂ ਨੁਕਸਾਨ ਹੋ ਸਕਦਾ ਹੈ। ਯਾਨੀ ਕਿ ਮੌਦ ਦੇ ਮੂਹ ਦੇ ਵਿੱਚੋਂ ਬਚਿਆ। ਮਾਪੋਤਾ ਪਹਿਲਾਂ ਕੰਬ ਵੀ ਜਿਹੜੀ ਹਾਲ ਤੇ بارشਾਂ ਤੋਂ ਪਹਿਲਾਂ ਮਤਲਬ ਠੀਕ ਸੀ। ਹਾਂਜੀ ਪਹਿਲੋ ਠੀਕ ਹੀ ਗਾਰੇ ਦੀ ਚਣਾਈ ਸਾਰਾ ਪੀ ਡੇ ਗਿਆ ਸਮਾਨ ਵੀ ਸਾਡਾ ਟੁੱਟ ਭੱਜ ਗਿਆ ਜੇ ਛੋੜੇ ਕਿਰ ਸਮਾਨ ਹੀ ਹੁੰਦਾ ਸਮਾਨ ਤੇ ਜੜੀ ਦਾ ਬੈਡ ਬੂਡ ਹੀ ਗਿਆ ਪੇਟੀ ਪੁਟੀ ਫ੍ਰਿਜ ਹੀ ਸਭ ਕੁਝ ਟੁੱਟ ਗਿਆ ਹਾਂਜੀ ਗਾੜੀ ਆੜੇ ਕੋਈ ਮਾਜੀ ਤਾਂ ਪਹਾ ਨਹੀਂ ਗਾਇ ਲਾਣ ਵਾਸਤੇ ਕਮਰਾ ਬਣਾਉਣ ਵਾਸਤੇ ਵੀ ਮਨੋ ਸਮਾਨ ਸਾਡੀ ਮਾਜੀ ਤਾਂ ਕੀਤੀ ਜਾਏ ਉਹ ਸਮਾਨ ਤੁਹਾਡੇ ਕੋਈ ਮਨੋ ਜਿਹੜਾ ਘਰ ਦੇ ਵਿੱਚ ਲੋੜੀਦਾ ਬਿਸਰੇ ਤਾਂ ਕੋਈ ਚੀਜ਼ ਨਹੀਂ ਨਾ ਕੋਈ ਨਹੀਂ ਬਚੀ ਹਾਂਜੀ ਸਾਰਾ ਬਗਰਕ ਹੋ ਗਿਆ ਮਤਲਬ ਦਾਣਾ ਪੱਕ ਵੀ ਗਿਆ ਥੋੜੋ ਬੋ ਤਾਂ ਜਾਉਂਗੇ ਦਾਣਾ ਥੋੜੇ ਜੇ ਦੋ ਕੁ ਗੁੱਥੂ ਬਚੇ ਸੀ ਤੇ ਉਹ ਹੀ ਬਸ ਸਾਡੇ ਕੋਲ ਬਾਕੀ ਸਾਡੇ ਕੋਲ ਕੁਝ ਨਹੀਂ ਰਹਿ ਗਿਆ ਹਾਂਜੀ ਮਤਲਬ ਕੇ ਸਮਾਜ ਸੇਵੀ ਨੇ ਜਾ ਕੇ ਨ ਮਤਲਬ ਇੱਧਰ ਕਰਨ ਦੇਖਣ ਹਾਲਾਤ ਦੇਖਣ ਆ ਮੌਕਾ ਦੇਖਣ ਆ ਆਉਂਦੇ ਆ ਜਾਣੀ ਕਿ ਸਾਡੇ ਤਾਂ ਖਾਜੇ ਤਾਂ ਕੋਈ ਪੈਹਾ ਤੇ ਲਾਣੇ ਪੜਿਆ ਆਉਂਦੇ ਜ਼ਰੂਰ ਜੀ ਹਾਂਜੀ

ਮੁੱਲ ਲੇਕ ਨੂੰ ਕਿ ਲੈ ਵੀ ਰਹੇ ਹਾਂ ਲੇਕ ਲਾ ਜਿੰਦੇ ਕੀਤਾ ਕੁਝ ਹੁਣ ਸਾਡੀ ਇਹ ਬੇਨਤੀ ਹੱਥ ਜੋੜ ਕੇ ਤੁਹਾਡੇ ਗਾੜੀ ਵੀ ਸਾਡੀ ਮਜਤ ਹੋਏ ਸਾਡੇ ਪੀਆ ਕੋਲੀਹਾੜੀਆਂ ਦੋ ਖੜੀਆਂ ਹੋ ਜਾਣ ਆਡਾ ਕੋਈ ਸਹਾਰਾ ਨਹੀਂਗਾ ਮਨ ਲੋ ਕੋਈ ਲੈਟਰਲੀ ਤੁਹਾਡੀ ਮੰਗ ਕੇ ਕਿ ਜਾਂ ਇਦਾਂ ਦੇ ਫੇਰ ਜਲ ਬੁ ਬੱਜੇ ਉਹ ਤਾਂ ਹੁਣ ਭਾਜੀ ਸਰਕਾਰ ਦੀ ਮਰਜ਼ੀ ਆ ਜੋ ਵੀ ਉਹ ਚਾਵੇ ਵੀ ਪੈਸੇ ਦੇ ਹਿਸਾਬ ਨਾਲ ਬੰਨਣਾ ਜੇ ਤਾਂ ਇਹ ਚਾਹਣੇ ਹਨ ਢਾਡੇ ਵਾਲਾ ਪ੍ਰਭੂ ਬਧ ਬਰਕਤ ਆ ਦਵੇ ਤੇ ਲੈਟਾ ਨਹੀਂ ਪਾਜੇ ਆਡਾ ਹੈ ਨਾ ਬੜਾ ਸਾਨੂੰ ਧੰਨਵਾਦ ਆ ਤੁਸੀਂ ਸਾਡੇ ਤੱਕ ਪੜੇ ਜਿੱਥੇ ਕਿੱਥੇ ਮਿਲ ਹੁੰਨ ਜਿਹੜਾ ਤੁਹਾਡਾ ਰਹਿਣ ਬਿਸ਼ਰਾ ਕਿੱਥੇ ਰਹਿਣੀ ਮੈਂ ਕਾਕੇ ਦੇ ਘਰ ਰਹਿੰਦੀ ਜੇ ਹਾਂਜੀ ਕਾਕੇ ਜੇਠ ਦੇ ਘਰ ਰਹਾਂਡੀ ਜੇ ਕਿੰਨਾ ਸਮਾਂ ਹੋ ਗਿਆ ਜਿਹੜਾ ਚਾਰ ਮਹੀਨੇ ਹੋ ਗਏ ਜੇ ਚਾਰ ਮਹੀਨੇ ਹਾਂਜੀ ਅਜੇ ਤੱਕ ਨਹੀਂ ਆਉਂਦਾ ਅਜੇ ਤੱਕ ਨੇ ਸਾਰ ਨਹੀਂ ਲੱਗੇ ਹਾਏ ਤਾਂ ਕੋਈ ਸਾਰ ਨਹੀਂ ਸਾਨੂੰ ਵੀ ਸਾਡੇ ਤੱਕ ਵੇਖਣ ਆਉਂਦੇ ਚੱਲ ਜਾਂਦੇ ਤੇ ਜਾਨੀ ਕਿ ਸਾਨੂੰ ਕੋਈ ਪਤਾ ਨਹੀਂ ਰਾਤ ਦਿਨੇ ਰੱਬ ਗਾੜੀ ਮੈਂ ਤਾਂ ਫਰਿਆਦਾ ਕਰਨੇ ਤੇ ਸਾਡਾ ਕਿਸੇ ਪਾਸੇ ਖਦਾਮ ਦਾ ਮੇਰੀ ਡਾਣੀ ਨਵਾ ਤੇ ਚੱਲ ਮੈਂ ਵੀ ਆਪਣੇ ਘਰ ਆ ਜਾਂ ਕੀ ਲੱਗਦਾ ਕੀ ਕਿਸਦੇ ਮਲੇ ਰਹਿਣਾ ਸਹੀ ਰਹਿਦਾ ਕਿ ਆਪਣੀ ਖੁੱਲੀ ਦੀ ਹਾਂ ਆਪਣੀ ਖੁੱਲੀ ਦਾ ਸਹੀ ਪਾਜੀ ਆਪਣੀ ਆਪਣੀ ਕੱਖਾਂ ਦੀ ਖੁੱਲੀ ਵੀ ਸਾਨੂੰ ਸੋਨਾ ਹੀ ਆ ਹਾਂਜੀ ਕਿਹਦੇ ਘਰ ਫਿਰ ਤੁਹਾਨੂੰ ਪਤਾ ਵਾ ਝੱਕ ਦੇ ਕਿਸਦੇ ਘਰ ਜਾਣਾ ਭਾਏ ਜੇਟੀ ਆ ਪਰ ਨਹੀਂ ਉਹ ਗੱਲ ਨਹੀਂ ਜੇ ਬਾਂਦੀ ਹਾਂਜੀ ਇਹੋ ਮੇਰੀ ਤੇ ਇਹੋ ਟਾਡੇ ਗਾੜੀ ਭੈਂਤੀ ਵੀ ਵਾਤਾ ਵਾਤਾ ਸਾਡੀ ਮਜਦ ਕਰੋ ਕੌਣ ਕੌਣ ਦੇ ਪਰਵਾਦ ਦੇ ਵਿੱਚ ਇੱਕ ਕਾਕਾ ਤੇ ਮੈਂ ਇਹ ਮੁੰਡਾ ਨਾਲ ਦੋਵੇਂ ਹਾਂਜੀ ਤਾਂ ਬਾਸਾ ਹੀ ਮਾਪੋਤੇ ਦੇ ਘਰ ਚ ਘਰ ਵਾਲੇ ਕਿੰਦ ਬਕਸਪੀ ਕਾਰ ਵਾਲਿਆਂ ਨੂੰ ਜਾਨਕ 20 ਸਾਲ ਹੋ ਗਏ ਛੋਟੇ ਹੀ ਬੱਚੇ ਜਿੰਦੀ ਡੈਥ ਹੋ ਗਈ ਹਾਂਜੀ ਅੱਛਾ 20 ਸਾਲ ਜਦੋਂ ਮੈਨੂੰ ਕਰਦੇ ਤੋਂ ਕੰਮ ਕਰਦੇ ਮੈਨੂੰ ਕਲੀਨਿਕਾ ਜਿਹੜੇ ਸੁਪਨੇ ਪਾਏ ਉਹਨੇ ਕਰਨ ਨੂੰ ਲੈ ਕੇ ਹਾਂਜੀ ਕਿਦੋਂ ਕੰਮ ਕਰਦੇ ਤੁਸੀਂ ਇਹਨੇ ਕਾ ਤੁਹਾਡੇ ਮਨ ਦੇ ਵਿੱਚ ਸੁਪਨੇ ਹੁੰਦੇ ਹੋਣੇ ਵੀ ਘਰੋਂ ਲਿਆ ਕੇ ਵੀ ਆਹ ਪਰਪਾਈ ਕਰਨੀ ਆਹ ਚੀਜ਼ ਬਣਨੀ ਹਾਂਜੀ ਹਾਂ ਸੋਚਾਂ ਵਿਚਾਰਾਂ ਦੇ ਵਿੱਚ ਇਹੋ ਮਨ ਦੇ ਟੰਸਣਾਂ ਲੱਗੀਆਂ ਰਹਿੰਦੀਆਂ ਨੇ ਵੀ ਅੱਜ ਵੀ ਘਰ ਵਾਂਜੇ ਕੱਲ੍ਹ ਵੀ ਵਾਂਜੇ ਇਹੋ ਪ੍ਰਭੂ ਕਿਤੇ ਮੇਰੀ ਮਜਬਤ ਕਰ ਇਹੋ ਮੇਰੀ ਬੇਨਤੀ ਹੁਣ ਭਾਜੀ ਸਾਰਿਆਂ ਦੇ ਗਾੜੀ ਹੱਥ ਵਨ ਕੇ ਵੀ ਮੇਰੂੰ ਮਜਬਤ ਦੀ ਲੋੜ ਆ ਮੈਂ ਤੁਹਾਡੀ ਆਪ ਦੀ ਕਮਿਊਨਟੀਆਂ ਨੇ ਜਿਵੇਂ ਬਣੀਆਂ ਨੇ ਸੱਚਤਾ ਬਣੀਆਂ ਨੇ ਜੁਬੀ ਬਣੀਆਂ ਨੇ ਉਹਨਾਂ ਵੀ ਤੁਹਾਡੇ ਦਾ ਕਦੀ ਰਾਤ ਨਹੀਂ ਨਾ ਨਾ ਕੋਈ ਨਹੀਂ ਸਾਡਾ ਕਰਦਾ ਹੀ ਨਿਗਾਹ ਹੀ ਝੂਠ ਨਹੀਂ ਮਾਰਦੇ ਪ੍ਰਭੂ ਦੇ ਘਰ ਚ ਜਾਣੇ ਆ ਪ੍ਰਭੂ ਸਾਡੀ ਮਰਜ਼ੀ ਤੇ ਕਰੇਗਾ ਤਾਂ ਉਹਨਾਂ ਦੇ ਜੀਅ ਖਰਾ ਚੱਲੇ ਤੇ ਤੋਈ ਤੀ ਆਡੇ ਕਾ ਰਾਇ ਪ੍ਰਭੂ ਤੁਹਾਡੇ ਵੀ ਬੁੱਧ ਪਾਵੇ ਤੁਸੀਂ ਸਾਡੇ ਵਾਸਤੇ ਕੋ ਸੋਚੋ ਕਿਹਨੇ ਮਦਦ ਕਰਨੀ ਦਾਨੀ ਜੀ ਸਮਾਜ ਸੇਵੀ ਕਦੇ ਮਨ ਮੇਰ ਪੈਂਦੀ ਜਾਂ ਜਿਹੜੀਆਂ ਕਰ ਰਹੀਆਂ ਨੇ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪ੍ਰੋਪਰ ਕਿੱਦਾਂ ਆਸਦਾ ਹਾਂਜੀ ਹਾਂਜੀ ਪੇਪਰ ਇੱਕ ਡਰਾਫਟ ਜੀ ਆਨ ਕਰ ਦੇ ਦਿਓ ਕਿਹੜਾ ਪਿੰਡ ਕਿਹੜਾ ਪਿੰਡ ਆਲੇ ਚੱਕ ਸ਼ਾਲੇ ਚੱਕ ਜਿਹੜਾ ਅਰਦਾਸ ਪਰ ਜੀ ਜੀ ਇਧਰ ਜਿਹੜੀ ਕਲਨੂਰ ਸਾਈਡ ਤੋਂ ਜਿਹੜਾ ਹਾਂਜੀ ਹਾਂਜੀ ਸੋ ਇਹ ਸਾਨੂੰ ਪਵਰਕ ਮੈਂਬਰ ਜਿਨ੍ਹਾਂ ਨੇ ਜਿਹੜੀ ਆਪਣੀ ਸਾਰੀ ਜਿਹੜੀ ਦਾਸਤਾ ਜਿਹੜੀ ਆ ਬਿਆਨ ਕੀਤੀ ਹੈ ਕਿ ਦਰਦ ਬਿਆਨ ਕੀਤਾ ਇਸ ਕੁਦਰਤੀ ਮਾਰ ਨੂੰ ਕੋਈ ਇਨਸਾਨ ਤਾਂ ਚਾਹੁੰਦਾ ਨਹੀਂ ਸੀ ਪਰ ਕੁਦਰਤ ਅੱਗੇ ਕਿਸ ਦਾ ਜੋੜ ਹੈ ਜਦੋਂ ਕੁਦਰਤ ਨੇ ਆਪਣੀ ਹੋਣਦ ਬਖਾਲਨੀ ਹੋਵੇ ਜਾਂ ਸਾਸ ਕਰਾਉਣਾ ਹੋਵੇ ਤਾਂ ਉਹ ਨਾ ਗਰੀਬ ਦੇ ਦਈਆ ਤੇ ਨਾ ਅਮੀਰ ਦੇ ਦਈਆ ਸੋ ਇਦਾਂ ਦੇ ਜਿਹੜੇ ਗਰੀਬ ਘਰ ਇਸ ਕੁਦਰਤ ਦੀ ਲਪੇਟ ਦੇ ਵਿੱਚ ਮਾਰ ਦੇ ਵਿੱਚ ਤਾਂ ਕਾਫੀ ਆਏ ਆਏ ਤਾਂ ਚਲੋ ਅਮੀਰ ਵੀ ਆ ਗਏ ਨੇ ਪਰ ਜਿਹੜੀ ਜਾਦੀ ਹੈ ਨੁਕਸਾਨ ਦੇ ਕੀਤਾ ਉਹ ਗਰੀਬਾਂ ਨੂੰ ਕੀਤਾ ਸੋ ਇਹ ਤਾਂ ਆਪਣੇ ਕੱਖਾਂ ਦੇ ਗੁੱਲੀ ਦੇ ਵਿੱਚ ਵੀ ਜਿਹੜੇ ਰਹਿਣ ਬਚੇਰੇ ਕਰ ਰਹੇ ਸਨ ਅੱਜ ਉਹਨਾਂ ਘਰਾਂ ਦੇ ਵਿੱਚੋਂ ਹੀ ਬੇਕਾਰ ਹੋ ਕੇ ਜਿਹੜੇ ਨੇ ਉਹ ਰੰਨ ਮਜਬੂਰ ਨੇ ਸੋ ਕਿਸੇ ਸਮਾਜ ਸੇਵੀ ਸੰਸਥਾ ਨੇ ਜਾਂ ਕਿਸੇ ਅਨਰ ਵੀਰ ਨੇ ਇਹਨਾਂ ਤੱਕ ਜਿਹੜੀ ਮਦਦ ਨਹੀਂ ਕੀਤੀ ਸੋ ਇੱਕ ਵਾਰੀ ਅਰਨਾਟੀ ਜ਼ੀਰੋ ਫੀਲਡ ਤੇ ਉਹ ਦੇਖਣ ਤਸਵੀਰਾਂ ਤੋਂ ਤੁਸੀਂ ਸਾਰਿਆਂ ਨੇ ਜਿਹੜੀਆਂ ਦੇਖ ਲਈਆਂ ਕਿ ਕਿਸ ਤਰ੍ਹਾਂ ਦੀ ਜਿਹੜੀ ਹਾਲਤ ਹੈ ਬਿਲਕੁਲ ਖਸਤਾ ਹੋ ਚੁੱਕੀ ਬਾਲਾਂ ਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ